ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਮੇਰੇ ਨਾਲ ਮਹਿਮਾਨ ਹੋਣਗੇ ਨੌਜਵਾਨ ਅ, ਜੰਨਤ ਕੌਰ ਹੇਅਰ, ਜਿਨ੍ਹਾਂ ਨੇ ਹਿਮਾਚਲ ਦਾ ਜਿਹੜਾ ਐਗਜ਼ਾਮ ਹੋਇਆ ਹੈ ਪੀਸੀਐਸ ਜੁਡੀਸ਼ਰੀ ਦਾ, ਜਿਹਨੂੰ ਕਹਿੰਦੇ ਆ ਜੱਜ ਬਣਨਾ, ਉਹ ਚ ਨੌ ਰੈਂਕ ਹਾਸਲ ਕਰਕੇ ਆਪਣੇ ਆਪ ਨੂੰ ਸਾਬਤ ਕੀਤਾ ਹੈ। ਚੱਕ ਵਾਲਾ ਟਿੱਬਾ ਪਿੰਡ ਅਬੋਹਰ ਦੇ ਕੋਲ ਜੰਮੀ ਪਲੀ ਇਹ ਕੁੜੀ, ਕਿਸਾਨ ਦੀ ਧੀ ਹੈ। ਕੋਈ ਫੈਮਿਲੀ ਦੇ ਵਿੱਚ ਇਸ ਤਰ੍ਹਾਂ ਦਾ ਹੈ ਨਹੀਂ ਸੀ ਰਾਹਨੁਮਾ। ਮਿਹਨਤ, ਸ਼ਿੱਦਤ ਤੇ ਕੋਸ਼ਿਸ਼ਾਂ ਨੇ ਇਹਨਾਂ ਨੂੰ ਪਹਿਲੀ ਅਟੈਂਪਟ ਜੱਜ ਬਣਾਇਆ। ਬਾਕੀ ਇਹਨਾਂ ਤੋਂ ਕੁਝ ਜਾਣਦੇ ਹਾਂ ਕਿ ਕਿਹੜੀਆਂ ਚੀਜ਼ਾਂ ਆਪਣੇ ਆਪ 'ਚ ਡਿਵੈਲਪ ਕਰਨ ਦੀ ਲੋੜ ਹੈ, ਮਿਹਨਤ 'ਚ ਕੀ ਕੁਝ ਕਰਨ ਦੀ ਲੋੜ ਹੈ ਕਿ ਕੋਈ ਇਸ ਰਾਹ ਆਉਣਾ ਚਾਹੁੰਦਾ ਤਾਂ ਉਹ ਜੱਜ ਕਿਵੇਂ ਬਣ ਸਕਦਾ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਜਾਣਦੇ ਹਾਂ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ?
ਬਹੁਤ ਮਿਹਰਬਾਨੀ, ਪਹਿਲਾਂ ਤਾਂ ਟਾਈਮ ਦਿੱਤਾ, ਸ਼ੁਕਰੀਆ।
ਹਾਂਜੀ, thank you ਜੀ ਤੁਹਾਡਾ ਵੀ, ਤੁਸੀਂ ਆਏ ਇੰਨਾ ਟਾਈਮ ਕੱਢ ਕੇ।
ਚੱਕ ਵਾਲੇ ਟਿੱਬੇ ਤੋਂ ਅੱਜ ਕੁੜੀ ਅਬੋਹਰ ਦੇ ਪਿੰਡਾਂ ਚੋਂ ਅੱਜ ਜੱਜ ਬਣੀ ਹੈ, ਕਿਵੇਂ ਮਹਿਸੂਸ ਕਰ ਰਹੀ ਹੈ?
ਬਹੁਤ ਹੀ ਵਧੀਆ ਜੀ, ਬਹੁਤ ਖੁਸ਼ੀ ਦਾ ਦਿਨ ਸੀ ਸਾਡੇ ਲਈ, ਸਾਡੇ ਸਾਰੇ ਪਰਿਵਾਰ ਲਈ।
ਕਿਆ ਬਾਤ। ਇਹ ਜੁਡੀਸ਼ਰੀ ਵੱਲ ਆਉਣ ਦਾ ਕਿਵੇਂ ਬਣਿਆ? ਪਹਿਲਾਂ ਆਪਾਂ ਦੂਜੀ ਗੱਲ ਕਰੀਏ ਕਿ ਪੜ੍ਹਾਈ ਕਿੱਥੋਂ ਦੀ ਹੈ ਤੁਹਾਡੀ?
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਮੇਰੀ ਪੜ੍ਹਾਈ ਹੈਗੀ ਹੈ ਜੀ ਵਿਦਿਆ ਦੇਵੀ ਜਿੰਦਲ ਸਕੂਲ ਹਿਸਾਰ ਤੋਂ, ਹਰਿਆਣੇ ਤੋਂ।
ਹਿਸਾਰ ਤੋਂ।
ਹਾਂਜੀ।
ਅੱਛਾ।
ਉਸ ਤੋਂ ਬਾਅਦ ਮੈਂ ਲਾਅ ਕੀਤੀ ਆਰਮੀ ਇੰਸਟੀਚਿਊਟ ਆਫ ਲਾਅ ਮੋਹਾਲੀ ਤੋਂ।
ਅੱਛਾ।
ਹਾਂਜੀ, ਤੇ ਫਿਰ ਉਸ ਤੋਂ ਬਾਅਦ ਬਸ ਇੱਥੇ।
ਲਾਅ ਕਰਨ ਵੱਲ ਕਿਉਂ ਤੁਰੇ? ਕੁੜੀਆਂ ਹੋਰ ਬਹੁਤ ਕੁਝ ਕਰਦੀਆਂ।
ਹਾਂਜੀ, ਮੈਨੂੰ ਪਹਿਲਾਂ ਇਹ ਸੀਗਾ ਕਿ ਮੈਂ ਉੱਧਰਲਾ ਜਾਣਾ, ਯੂ ਪੀ ਐਸ ਸੀ ਵਾਲਾ ਦੇਣਾ ਹੈਗਾ।
ਅੱਛਾ।
ਤਾਂ ਫਿਰ ਮੈਨੂੰ ਸੀਗਾ ਕਿ ਲਾਅ, ਚਲੋ ਲਾਅ ਕਈ ਕੀਤੀ ਹੋਈ ਹੋਊਗੀ ਤਾਂ ਇੱਕ ਬੈਕਅਪ ਪਲਾਨ ਹੋ ਜਾਏਗਾ ਕਿ ਲਾਅ ਕੀਤੀ ਹੋਈ ਹੈ, ਚਲੋ ਪ੍ਰੈਕਟਿਸ ਕਰ ਲੂੰਗੀ। ਪਰ ਫਿਰ ਉੱਧਰ ਕੋਵਿਡ ਆ ਗਿਆ ਤੇ ਯੂ ਪੀ ਐਸ ਸੀ ਨਹੀਂ ਹੋ ਪਾਈ, ਤਾਂ ਫਿਰ ਮੈਂ ਇੱਧਰ ਤਿਆਰੀ ਕਰਨ ਲੱਗ ਗਈ ਜੁਡੀਸ਼ਰੀ ਦੀ। ਹਾਂਜੀ।
ਜੁਡੀਸ਼ਰੀ ਦੀ ਤਿਆਰੀ ਅਹ, ਦੀ ਜਦੋਂ ਸ਼ੁਰੂਆਤ ਕੀਤੀ, ਪਰਸੈਪਸ਼ਨਾਂ ਹੁੰਦੀਆਂ, ਧਾਰਨਾਵਾਂ ਹੁੰਦੀਆਂ ਵੀ ਇਸ ਤਰ੍ਹਾਂ ਹੁੰਦੀ ਹੈ ਤਿਆਰੀ, ਡਰ ਹੁੰਦਾ, ਐਡਾ ਪੇਪਰ ਹੁੰਦਾ ਹੈ, ਆਮ ਬੰਦੇ ਨਹੀਂ ਦਿੰਦੇ।
ਹਾਂਜੀ। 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 ਹਾਂਜੀ।
ਉਹ ਕਿਵੇਂ ਲੱਗਦਾ ਸੀ, ਕਿਵੇਂ ਦੀ ਫੀਲਿੰਗ ਸੀ ਉਦੋਂ?
ਉਦੋਂ ਬਹੁਤ ਹੀ ਇੱਦਾਂ ਲੱਗਦਾ ਸੀ ਪਤਾ ਨਹੀਂ ਹੋਊਗਾ ਜਾਂ ਨਹੀਂ ਹੋਊਗਾ। ਮੈਂ ਫੋਰਥ ਈਅਰ 'ਚ ਸੀ ਜਦੋਂ ਮੈਂ ਤਿਆਰੀ ਸ਼ੁਰੂ ਕੀਤੀ ਸੀਗੀ।
ਅੱਛਾ, ਕਿਵੇਂ ਕੀਤੀ ਤਿਆਰੀ ਸ਼ੁਰੂ?
ਪਹਿਲਾਂ ਮੈਂ ਇੱਥੇ ਕੋਚਿੰਗ ਲੱਭੀਆਂ ਇੱਕ ਦੋ, ਫਿਰ ਮੈਂ ਇੱਕ ਲੋਕਲ ਕੋਚਿੰਗ ਜੁਆਇਨ ਕੀਤੀ, ਬਿਲਕੁਲ ਘਰ ਦੇ ਨੇੜੇ ਹੀ ਸੀਗੀ।
ਹੂੰ।
ਉਹਨਾਂ ਕੋਲ ਫਿਰ ਮੈਂ ਜਾਂਦੀ ਰਹੀ, ਸ਼ਾਮ ਨੂੰ ਤਿੰਨ ਕੁ ਘੰਟੇ ਚਲੇ ਜਾਣਾ ਕਾਲਜ ਤੋਂ ਬਾਅਦ।
ਤੁਸੀਂ ਮੁਹਾਲੀ ਰਹਿੰਦੇ ਹੋ?
ਹਾਂਜੀ, ਮੋਹਾਲੀ ਰਹਿੰਦੇ ਆ। ਫਿਰ ਉੱਥੇ ਹੀ ਮੋਹਾਲੀ ਹੀ ਸੀ ਨੇੜੇ, ਉੱਥੇ ਚਲੇ ਜਾਣਾ। ਫਿਰ ਜਦੋਂ ਗ੍ਰੈਜੂਏਸ਼ਨ ਕੰਪਲੀਟ ਹੋਈ, ਫਿਰ ਉਸ ਤੋਂ ਬਾਅਦ ਮੈਂ ਇੱਥੇ ਥੋੜ੍ਹਾ ਛੇ ਕੁ ਮਹੀਨੇ ਬਾਅਦ ਫਿਰ ਇੱਥੇ ਜੁਆਇਨ ਕਰ ਲਿਆ। ਫਿਰ ਇੱਥੇ ਤਾਂ ਸਵੇਰੇ ਆਓ, ਸ਼ਾਮ ਨੂੰ ਸਾਰਾ।
ਜੀਪੀ ਸਰ ਕੋਲ?
ਹਾਂਜੀ, ਜੀਪੀ ਸਰ ਕੋਲੇ।
ਐਗਜ਼ਾਮ ਦੇ ਜਦੋਂ ਤੁਸੀਂ ਲਾਅ ਪੜ੍ਹਦੇ ਸੀ, ਉਦੋਂ ਬੱਚੇ ਡਿਸਕਸ ਕਰਦੇ ਹੋਣੇ ਆ ਦੀਆਂ ਲਾਈਨਾਂ ਹੈਗੀਆਂ, ਜੱਜ ਬਣਨਾ ਹੈ, ਪੀਸੀਐਸ ਦਾ ਜਿਹੜਾ ਐਗਜ਼ਾਮ ਆ ਉਹ ਪਾਸ ਕਰਨਾ ਹੈ, ਉਹਦੇ 'ਚ ਇਹ ਕੰਪਲਿਕੇਸ਼ਨਾਂ ਹੁੰਦੀਆਂ, ਧਾਰਨਾਵਾਂ ਚੱਲਦੀਆਂ ਰਹੀਆਂ।
ਹਾਂਜੀ। ਹਾਂਜੀ। ਹਾਂਜੀ, ਹਾਂਜੀ। ਹਾਂਜੀ। ਹਾਂਜੀ।
ਅਹ ਕਿੰਨਾ ਕੁ ਡਰ ਸੀ ਐਗਜ਼ਾਮ ਪ੍ਰਤੀ?
ਐਗਜ਼ਾਮ ਪ੍ਰਤੀ ਡਰ ਬਹੁਤ ਜ਼ਿਆਦਾ ਸੀਗਾ, ਮਤਲਬ ਇਹ ਤਾਂ ਸੋਚਿਆ ਹੀ ਨਹੀਂ ਸੀ ਕਿ ਇੱਦਾਂ ਹੋ ਜਾਊਗਾ, ਫਰਸਟ ਅਟੈਂਪਟ 'ਚ ਕਲੀਅਰ ਹੋ ਜਾਊਗਾ ਜਾਂ ਫਿਰ ਹਿਮਾਚਲ ਵਾਲਾ ਕਲੀਅਰ ਹੋ ਜਾਊਗਾ। ਬਸ ਇਹ ਸੀ ਕਿ ਚਲੋ ਤਿਆਰੀ ਕਰ ਲਓ, ਹੋ ਗਿਆ ਤਾਂ ਫਿਰ ਉਸ ਤੋਂ ਵਧੀਆ ਚੀ ਕੀ ਚੀਜ਼ ਹੈਗੀ ਹੈ, ਤਾਂ ਉਹ ਬਸ ਤਿਆਰੀ ਹੀ ਕਰਦੇ ਰਹੇ।
ਕਿਆ ਬਾਤ। ਤਿਆਰੀ 'ਚ ਐਸਾ ਖਾਸ ਕੀ ਕੀਤਾ? ਕਿਤਾਬਾਂ ਵੀ ਉਹੀ ਹੈ, ਨੋਟਸ ਵੀ ਉਹੀ ਹੈ, ਕੀ ਖਾਸ ਕੀਤਾ ਇਹ?
ਹਾਂਜੀ। ਤਿਆਰੀ 'ਚ ਖਾਸ ਇਹ ਕੀਤਾ, ਇੱਕ ਤਾਂ ਰੈਗੂਲਰ ਰਹੀ ਮੈਂ ਕਿ ਰੋਜ਼ ਆਉਣਾ ਹੀ ਹੈ ਕੋਚਿੰਗ 'ਤੇ ਅਤੇ ਪੜ੍ਹਨਾ ਹੀ ਹੈ, ਚਾਹੇ ਦਿਨ ਦੇ ਦੋ ਘੰਟੇ ਪੜ੍ਹੋ, ਤਿੰਨ ਘੰਟੇ ਪੜ੍ਹੋ, ਪਰ ਇੱਥੇ ਆ ਕੇ ਪੜ੍ਹਨਾ ਹੈ। ਉਸ ਚੀਜ਼ ਨਾਲ ਮੈਨੂੰ ਲੱਗਦਾ ਉਹ ਬਹੁਤ ਵੱਡੀ ਖਾਸੀਅਤ ਹੈ ਕਿ ਘਰੋਂ ਉੱਠ ਕੇ ਅੱਧਾ ਘੰਟਾ ਟਰੈਵਲ ਕਰਕੇ ਰੋਜ਼ ਮੈਂ ਇੱਥੇ ਆਉਂਦੀ ਰਹੀ, ਤਾਂ ਉਹ ਬਸ ਉਹਦੇ ਨਾਲ ਹੀ ਸ਼ਡਿਊਲ ਸੈੱਟ ਰਿਹਾ, ਉਹ ਫਿਰ ਰੁਕਾਵਟ ਨਹੀਂ ਆਈ ਵਿੱਚ।
ਕੋਚਿੰਗ ਦੇ ਦੌਰਾਨ ਜਾਂ ਜਦੋਂ ਤੁਸੀਂ ਆਪਦੇ ਆਪ ਨੂੰ ਪ੍ਰਿਪੇਅਰ ਕਰ ਰਹੇ ਸੀ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਸ਼ੱਕ ਸੀ ਜਿਹੜਾ ਦੂਰ ਹੋਇਆ?
ਸ਼ੱਕ ਇੱਦਾਂ ਬਹੁਤ ਹੀ ਸਾਰੇ ਸੀਗੇ। ਇੱਕ ਤਾਂ ਆਪਦੇ ਆਪ 'ਤੇ ਕੌਨਫੀਡੈਂਸ ਹੀ ਨਹੀਂ ਸੀਗਾ ਕਿ ਇਸ ਕਾਬਿਲ ਵੀ ਹੈਗੇ।
ਆਪਦੇ ਆਪ ਤੇ ਹੀ ਸ਼ੱਕ ਸੀ?
ਹਾਂਜੀ, ਸਭ ਤੋਂ ਵੱਡਾ ਤਾਂ ਆਪਦੇ ਆਪ 'ਤੇ ਸੀਗਾ। ਫਿਰ ਇੰਨੇ ਲੋਕਾਂ ਦੀਆਂ ਉਮੀਦਾਂ ਸੀਗੀਆਂ, ਜਿਵੇਂ ਮੇਰੇ ਪੇਰੈਂਟਸ ਦੀਆਂ ਬਹੁਤ ਜ਼ਿਆਦਾ ਉਮੀਦਾਂ ਸੀ, ਉਹ ਉਹ ਫਿਰ ਪ੍ਰੈਸ਼ਰ ਇੱਕ, ਉਹਨਾਂ ਨੇ ਤਾਂ ਕਦੇ ਨਹੀਂ ਕਿਹਾ ਕਿ ਕਰਨਾ ਹੀ ਕਰਨਾ ਹੈ, ਬਸ ਉਹਨਾਂ ਨੇ ਤਾਂ ਉਹ ਸਾਰਾ ਕੁਝ ਪ੍ਰੋਵਾਈਡ ਕਰਤਾ ਕਿ ਚਲੋ ਕਰ ਤੇ ਕੋਸ਼ਿਸ਼ ਕਰ ਲਓ। ਤਾਂ ਉਹ ਬਹੁਤ ਇੱਦਾਂ ਸੀਗਾ ਕਿ ਪਤਾ ਨਹੀਂ ਹੋਊਗਾ ਜਾਂ ਕਿਵੇਂ ਹੋਊਗਾ, ਅੱਗੇ ਜਾ ਕੇ ਕੀ ਕਰ ਸਕਦੇ ਹੈ। ਬਸ ਸਭ ਤੋਂ ਵੱਡਾ ਤਾਂ ਆਪਦੇ ਆਪ 'ਤੇ ਹੀ ਸੀਗਾ।
ਕਿਆ ਬਾਤ। ਕਿਹੜੀਆਂ ਚੀਜ਼ਾਂ ਐਗਜ਼ਾਮ ਨੂੰ ਪਾਸ ਕਰਾ ਗਈਆਂ? ਕੋਈ ਕੁਆਲਿਟੀਜ਼, ਅਖਬਾਰ ਪੜ੍ਹਦੇ ਰਹੇ ਜਾਂ ਐਕਸਪਲੇਨ ਕਰਨ ਦਾ ਕੋਈ ਵੱਖਰਾ ਤਰੀਕਾ ਸੀ?
ਹਾਂਜੀ। ਮੇਰਾ ਮੈਨੂੰ ਇਹ ਲੱਗਦਾ ਕਿ ਮੇਰਾ ਸ਼ੁਰੂ ਤੋਂ ਹੀ ਇੱਦਾਂ ਰਿਹਾ ਕਿ ਜਿਹੜਾ ਮੈਨੂੰ ਬਹੁਤ ਜਲਦੀ ਚੀਜ਼ਾਂ ਯਾਦ ਹੁੰਦੀਆਂ ਹੈ, ਜਿਵੇਂ ਸਕੂਲ ਟਾਈਮ ਤੋਂ ਹੀ, ਕਿ ਸਮਝ ਸਮਝ ਬੜੀ ਛੇਤੀ ਆਉਂਦੀ ਹੈ ਕੋਈ ਵੀ ਚੀਜ਼, ਤਾਂ ਉਹ ਮੈਨੂੰ ਲੱਗਦਾ ਮੇਰੀ ਸਭ ਤੋਂ ਵੱਡੀ ਸਟਰੈਂਥ ਸੀ ਜਿਹਨੇ ਮੈਨੂੰ ਇੱਥੇ ਹੈਲਪ ਕੀਤਾ ਕਿ ਲਾਅ ਕਰਨ ਤੋਂ ਸਾਲ ਦੇ ਵਿੱਚ ਵਿੱਚ ਮੇਰਾ ਕਲੀਅਰ ਹੋ ਗਿਆ ਇੱਦਾਂ।
ਹੂੰ।
ਉਹ ਮਤਲਬ ਥੋੜ੍ਹਾ ਜਿਹਾ ਪੜ੍ਹਿਆ ਤਾਂ ਫਿਰ ਮੈਨੂੰ ਜਲਦੀ ਯਾਦ ਹੋ ਜਾਂਦੀ ਹੈ ਚੀਜ਼, ਉਹ ਸਭ ਤੋਂ ਵੱਡੀ ਚੀਜ਼ ਹੈ। ਦੂਸਰੀ ਡਿਟੇਲ 'ਚ ਜਿਵੇਂ ਜੱਜਮੈਂਟਸ ਬਹੁਤ ਪੜ੍ਹੀਆਂ ਹੈਗੀਆਂ, ਉਹਨਾਂ ਨੇ ਬਹੁਤ ਹੈਲਪ ਕੀਤੀ ਕਿ ਸਾਰੀਆਂ ਜੱਜਮੈਂਟਸ ਅੱਛੀ ਤਰ੍ਹਾਂ ਰੀਡ ਕਰੋ, ਉਹ ਸਾਰਾ ਕਨਸੈਪਟ ਫਿਰ ਕਲੀਅਰ ਹੋ ਜਾਂਦਾ ਹੈ।
ਤਿੰਨ ਪੜਾਅ ਐਗਜ਼ਾਮ ਦੇ,
ਹਾਂਜੀ।
ਪ੍ਰੀਲਿਮਸ ਹੋ ਗਿਆ, ਮੇਨਸ ਹੋ ਗਿਆ ਤੇ ਇੰਟਰਵਿਊ।
ਹਾਂਜੀ ਹਾਂਜੀ।
ਤਿੰਨਾਂ ਨੂੰ ਤੁਸੀਂ ਕਿਵੇਂ ਐਕਸਪਲੇਨ ਕਰੋਗੇ? ਪਹਿਲੇ ਦੀ ਕਿਵੇਂ ਤਿਆਰੀ ਕਰਨੀ ਚਾਹੀਦੀ ਹੈ, ਸੈਕੰਡ ਦੀ ਕਿਵੇਂ, ਥਰਡ ਦੀ ਕਿਵੇਂ?
ਹਾਂਜੀ ਹਾਂਜੀ। ਪ੍ਰੀਲਿਮਸ ਦਾ ਇੱਦਾਂ ਹੁੰਦਾ ਕਿ ਆਪਾਂ ਨੂੰ ਆਪਸ਼ਨਸ ਮਿਲਦੇ ਆ, ਉਹ ਟਿਕ ਮਾਰਕ ਕਰਨੇ ਹੁੰਦੇ ਆ, ਤਾਂ ਫਿਰ ਉਹਦੇ 'ਚ ਤਾਂ ਐਮ ਸੀ ਕਿਊਜ਼ ਪ੍ਰੈਕਟਿਸ ਕਰੋ ਅਤੇ ਬੇਅਰ ਐਕਟ ਪੜ੍ਹੋ ਜਿੰਨਾ ਜ਼ਿਆਦਾ ਪੜ੍ਹ ਸਕਦੇ ਆ। ਫਿਰ ਉਸ ਤੋਂ ਬਾਅਦ ਮੇਨਸ ਹੋਣ, ਮੇਨਸ 'ਚ ਬੇਅਰ ਐਕਟ ਤਾਂ ਦੇ ਦਿੰਦੇ ਆ ਉਹ ਪੇਪਰ 'ਚ ਹੀ, ਤਾਂ ਮੇਨਸ ਲਈ ਇੱਕ ਬਹੁਤ ਬਰੋਡਰ ਅੰਡਰਸਟੈਂਡਿੰਗ ਚਾਹੀਦੀ ਹੈ ਤੁਹਾਨੂੰ ਸਬਜੈਕਟ ਦੀ, ਤਾਂ ਫਿਰ ਤੁਸੀਂ ਬੁੱਕਸ ਪੜ੍ਹੋ, ਜੱਜਮੈਂਟਸ ਪੜ੍ਹੋ, ਆਪਦੀ ਆਨਸਰ ਰਾਈਟਿੰਗ, ਆਨਸਰ ਰਾਈਟਿੰਗ ਬਹੁਤ ਜ਼ਰੂਰੀ ਹੈ।
ਆਨਸਰ ਰਾਈਟਿੰਗ 'ਚ ਖਾਸੀਅਤ ਕੀ ਹੋਣੀ ਚਾਹੀਦੀ?
ਆਨਸਰ ਰਾਈਟਿੰਗ 'ਚ ਖਾਸੀਅਤ ਇਹ ਹੋਣੀ ਚਾਹੀਦੀ ਹੈ ਕਿ ਜਿਹੜਾ ਤੁਹਾਡੇ ਨਾਲ ਬੱਚਾ ਬੈਠਾ ਲਿਖ ਰਿਹਾ ਆਨਸਰ, ਉਹਦੇ ਤੋਂ ਤੁਸੀਂ ਇੱਕ ਨੰਬਰ ਵੱਧ ਕਿਵੇਂ ਲੈ ਕੇ ਆਉਣਾ।
ਕਿਆ ਬਾਤ ਹੈ। ਕਿਵੇਂ ਕਿਵੇਂ ਲੈ ਕੇ ਆਉਣਾ ਫਿਰ?
ਮਤਲਬ ਮਤਲਬ ਬੇਅਰ ਐਕਟ ਸਾਰਿਆਂ ਕੋਲੇ ਹੁੰਦਾ, ਕੁਝ ਐਕਸਟਰਾ ਐਲੀਮੈਂਟ ਐਡ ਕਰੋ ਕਿ ਉਹ ਪੜ੍ਹਨ ਵਾਲੇ ਨੂੰ ਅੱਛਾ ਲੱਗੇ ਤੇ ਉਹ ਤੁਹਾਨੂੰ ਇੱਕ ਨੰਬਰ।
ਕਿੱਥੋਂ ਕਰਨੇ ਆ ਫਿਰ, ਕਿੱਥੋਂ ਕਰਨੇ ਆ?
ਉਹ ਆਉਂਦੇ ਆ ਜੱਜਮੈਂਟਸ ਪੜ੍ਹੇ ਤੋਂ, ਕਿ ਸਪੋਜ਼ ਫੋਰ ਐਗਜ਼ਾਮਪਲ ਤੁਸੀਂ ਜੱਜ ਦਾ ਨੇਮ ਲਿਖਤਾ ਉਹਦੇ 'ਚ, ਜੱਜਮੈਂਟ ਦੀ ਕੋਈ ਕਿਸੇ ਜੱਜ ਨੇ ਕੋਈ ਬਹੁਤ ਵਧੀਆ ਲਾਈਨ ਕੋਟ ਕੀਤੀ ਹੋਈ ਹੈ, ਉਹ ਵਿੱਚ ਕੋਟ ਕਰਤੀ ਆਪਦੇ ਆਨਸਰ ਦੀ ਸਟਾਰਟਿੰਗ 'ਤੇ ਜਾਂ ਐਂਡਿੰਗ 'ਤੇ, ਉਹ ਫਿਰ ਜਦੋਂ ਮਾਰਕਸ ਦੇਣੇ ਆ ਉਹ ਚੀਜ਼ਾਂ ਹਾਈਲਾਈਟ ਹੋ ਜਾਂਦੀਆਂ ਆਨਸਰ 'ਚ, ਫਿਰ ਜ਼ਿਆਦਾ ਮਿਲ ਜਾਂਦੇ ਆ।
ਕਿਆ ਬਾਤ। ਇੰਟਰਵਿਊ ਨੂੰ ਕੀ ਸਮਝਦੇ ਹੋ?
ਇੰਟਰਵਿਊ ਲਈ ਬਹੁਤ ਹੀ ਮੈਂ ਜ਼ਿਆਦਾ ਅੰਡਰ ਕੌਨਫੀਡੈਂਟ ਸੀਗੀ, ਪਰ ਮੈਨੂੰ ਲੱਗਦਾ ਉੱਥੇ ਨੌਲੇਜ ਤਾਂ ਆਲਰੇਡੀ ਚੈੱਕ ਹੋ ਚੁੱਕੀ ਹੈ ਆਪਣੀ ਪ੍ਰੀਲਿਮਸ ਤੇ ਮੇਨਸ 'ਚ, ਤਾਂ ਇੰਟਰਵਿਊ 'ਚ ਉਹਨਾਂ ਨੇ ਦੇਖਣਾ ਹੈ ਵੈਸੇ ਪਰਸਨੈਲਿਟੀ ਚੈੱਕ ਹੁੰਦੀ ਹੈ ਜਾਂ ਓਵਰਆਲ ਬ੍ਰੌਡਰ ਨੌਲੇਜ ਕਿੰਨੀ ਹੈਗੀ ਹੈ ਕਨਸੈਪਟ ਦੀ। ਤਾਂ ਬਹੁਤ ਡਰ ਸੀ ਪਹਿਲਾਂ ਤਾਂ, ਬਟ ਅੰਦਰ ਗਏ ਤਾਂ ਫਿਰ ਉਹ ਪਤਾ ਹੀ ਨਹੀਂ ਲੱਗਿਆ ਵੀਹ ਮਿੰਟ ਕਿੱਦਾਂ ਚਲੇ ਗਏ। ਹਾਲਾਂਕਿ ਮੈਂ ਸਾਰੇ ਆਨਸਰ ਸਹੀ ਵੀ ਨਹੀਂ ਦਿੱਤੇ, ਮੈਂ ਮੈਨੂੰ ਆਉਂਦੇ ਵੀ ਨਹੀਂ ਸੀ ਸਾਰੇ ਜੋ ਪੁੱਛੇ, ਪਰ ਹੱਸਦੇ ਰਹੇ ਉਹ, ਹੱਸਦੇ ਹੱਸਦੇ ਹੋ ਗਈ ਕਲੀਅਰ ਇੰਟਰਵਿਊ।
ਹੱਸਦੇ ਹੱਸਦੇ ਪਾਸ ਹੋ ਗਏ।
ਹਾਂਜੀ।
ਤੁਹਾਡੀ ਫੈਮਿਲੀ ਬੈਕਗ੍ਰਾਉਂਡ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਹੈ ਸੀ ਜੱਜ ਜਾਂ ਕੋਈ ਵਕੀਲ?
ਹਾਂਜੀ। ਨਹੀਂ ਜੀ, ਕੋਈ ਵਕੀਲ ਵੀ ਨਹੀਂ ਹੈ, ਕੋਈ ਜੱਜ ਵੀ ਨਹੀਂ ਹੈ, ਕੋਈ ਸਰਕਾਰੀ ਨੌਕਰੀ ਤੇ ਵੀ ਕੋਈ ਨਹੀਂ ਹੈਗਾ।
ਅੱਜ ਪਿੰਡ ਜਾ ਆਏ ਕਿ ਜਾਣਾ ਹੈ?
ਨਹੀਂ, ਹਜੇ ਜਾਣਾ ਹੈ, ਹਜੇ ਨਹੀਂ ਗਏ।
ਪਿੰਡ 'ਚ ਕਿੰਨਾ ਕੁ ਚਾਅ ਹੈ?
ਪਿੰਡ 'ਚ ਬਹੁਤ ਚਾਅ ਹੈ, ਪਹਿਲੀ ਪਹਿਲੀ ਕੁੜੀ, ਪਹਿਲਾ ਕੋਈ ਹੈ ਜਿਹਨੇ ਮਤਲਬ ਇੱਦਾਂ ਪੋਜੀਸ਼ਨ ਹੈਂਡ ਉਹ ਕੀਤੀ ਹੈ, ਤੇ ਕੁੜੀ ਤਾਂ ਪਹਿਲੀ ਹੀ ਹੈ ਬਿਲਕੁਲ ਹੀ, ਤਾਂ ਬਹੁਤ ਹੀ ਸਾਰੇ ਬਹੁਤ ਹੀ ਖੁਸ਼ ਹੈਗੇ ਆ।
ਜੀ।
ਹਾਂਜੀ, ਬਹੁਤ ਵਧੀਆ।
ਐਗਜ਼ਾਮ 'ਚੋਂ ਕੋਈ ਟਿਪ ਦੇਣਾ ਚਾਹੋ?
ਟਿਪ ਇਹ ਹੈ ਕਿ ਕੰਸਿਸਟੈਂਟ ਰਹੋ ਅਗਰ ਤੁਸੀਂ ਤਿਆਰੀ ਕਰ ਰਹੇ ਹੋ। ਇਹ ਨਹੀਂ ਕਿ ਅੱਜ ਪੜ੍ਹ ਲਿਆ ਇੱਕ ਫਿਰ ਨਾ ਪੜ੍ਹਿਆ। ਛੇ ਮਹੀਨੇ ਪੜ੍ਹਨਾ ਤਾਂ ਉਹ ਛੇ ਮਹੀਨੇ ਪੂਰੇ ਇੱਕ ਚੀਜ਼ ਨੂੰ ਦੇਣੇ ਪੈਂਦੇ ਹੈ। ਦੂਸਰਾ, ਸੈਲਫ ਕੌਨਫੀਡੈਂਸ ਬਹੁਤ ਜ਼ਰੂਰੀ ਹੈ ਕਿ ਆਪਾਂ ਕਰ ਸਕਦੇ ਹਾਂ ਇਸ ਚੀਜ਼ ਨੂੰ। ਉਹ ਚੀਜ਼ ਤੁਹਾਨੂੰ ਮੋਟੀਵੇਟ ਕਰੂਗੀ ਕਿ ਰੋਜ਼ ਆਓ, ਰੋਜ਼ ਆ ਕੇ ਪੜ੍ਹੋ ਤੇ ਕਨਸੈਪਟ ਸਮਝੋ, ਫਿਰ ਆਪਣੇ ਆਪ ਕਲੀਅਰ ਹੋ ਜਾਂਦੇ ਐਗਜ਼ਾਮ।
ਜੀ।
ਮਿਹਨਤ ਬਹੁਤ ਕਰਨੀ ਪੈਂਦੀ ਹੈ।
ਕਿੰਨੀ ਕੁ ਮਿਹਨਤ ਕਰਨੀ? ਡੇ ਡੇ ਪ੍ਰੋਗਰਾਮ ਕੀ ਰਿਹਾ ਤੁਹਾਡਾ?
ਮਿਹਨਤ। ਡੇ ਪ੍ਰੋਗਰਾਮ ਇਹ ਕਿ ਸਵੇਰੇ ਦਸ ਵਜੇ ਇੱਥੇ ਆ ਜਾਣਾ ਸਰ ਕੋਲੇ, ਫਿਰ ਬਸ ਬੈਠੇ ਰਹਿਣਾ, ਕਦੇ ਕੋਈ ਚੀਜ਼ ਡਿਸਕਸ ਕਰ ਲਈ, ਕਦੇ ਕੁਝ ਡਿਸਕਸ ਕਰ ਲਿਆ। ਕਿਸੇ ਵੀ ਟਾਈਮ ਫੋਨ ਕਰਕੇ ਪੁੱਛ ਲਓ ਕਿ ਆਹ ਡਾਊਟ ਹੋ ਰਿਹਾ, ਇੱਦਾਂ ਇਹਨੂੰ ਕਿਵੇਂ ਕਰਨਾ ਹੈਗਾ, ਇਹਨੂੰ ਕਿਵੇਂ ਕਰਨਾ ਹੈਗਾ। ਬਸ ਉਹ ਸਾਰਾ ਦਿਨ ਮਨ 'ਚ ਇੱਦਾਂ ਹੀ ਘੁੰਮਦਾ ਰਹਿੰਦਾ ਸੀ ਕਿ ਪੇਪਰ ਹੈ, ਆਹ ਕੁਐਸਚਨ ਹੈ, ਇੱਦਾਂ ਹੈ, ਬਸ ਇਹੀ ਹੈ ਡੇ ਪ੍ਰੋਗਰਾਮ ਤਾਂ।
ਮੈਨੂੰ ਪੇਪਰ ਤੇ ਹੋ ਕੇ ਰਹੇ ਰਹੇ ਉਹਨਾਂ ਚਿਰ ਐਗਜ਼ਾਮ ਨਾਲ ਹੀ ਰਹੇ ਬਸ।
ਹਾਂਜੀ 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 ਐਗਜ਼ਾਮ ਨਾਲ ਹੀ, ਹੋਰ ਕੁਝ ਨਹੀਂ ਕੀਤਾ ਉਹਨਾਂ ਟਾਈਮ, ਕੋਈ ਜੌਬ ਨਹੀਂ, ਕੋਈ ਪ੍ਰੈਕਟਿਸ ਨਹੀਂ, ਕੁਝ ਵੀ ਨਹੀਂ।
ਜੀ।
ਹਾਂਜੀ।
ਪਹਿਲੀ ਵਾਰ ਪਾਸ ਕਰਨ ਦਾ ਕੋਈ ਖਾਸ ਗੱਲ ਕਾਰਨ ਦੱਸਣਾ ਚਾਹੋ?
ਪਹਿਲੀ ਵਾਰ ਬਸ ਇਹ ਹੈ ਕਿ ਮੈਂ ਤਾਂ ਇਹ ਕਹੂੰਗੀ ਮੇਰੀ ਕਿਸਮਤ ਕਹਿ ਲਓ ਜਾਂ ਮੇਰੀ ਮਿਹਨਤ ਚੰਗੀ ਰਹੀ, ਇੱਥੇ ਆਈ, ਮਤਲਬ ਇੰਨੀ ਵਧੀਆ ਗਾਈਡੈਂਸ ਮਿਲੀ ਇੱਥੇ। ਫਿਰ ਇੱਥੇ ਅਸੀਂ ਇਕੱਠੇ ਬੈਠ ਕੇ ਪੜ੍ਹਦੇ ਰਹਿੰਦੇ ਸੀਗੇ, ਗਰੁੱਪ ਸਟੱਡੀ।
ਗਰੁੱਪ ਸਟੱਡੀ ਦਾ ਵੀ ਫਰਕ ਹੈ,
ਹਾਂਜੀ, ਫਿਰ ਇੱਥੇ ਇੰਨਾ ਵਧੀਆ ਇਨਵਾਇਰਮੈਂਟ ਹੈ ਕਿ ਇੱਕ ਦੂਸਰੇ ਨੂੰ ਦੇਖ ਕੇ ਮੋਟੀਵੇਸ਼ਨ ਮਿਲ ਜਾਂਦੀ ਹੈ ਕਿ ਉਹਦਾ ਹੋ ਜਾਊਗਾ, ਉਹਦੇ ਤੋਂ ਜ਼ਿਆਦਾ ਪੜ੍ਹਨਾ ਹੈਗਾ। ਉਹ ਚੀਜ਼ਾਂ ਬਹੁਤ ਵਧੀਆ। ਫਿਰ ਐਨੀ ਟਾਈਮ ਕੋਈ ਇੱਦਾਂ ਨਹੀਂ ਹੈਗਾ ਕਿ ਫਾਰਮਲੀ ਹੈ ਕਿ ਸਰ ਉਸ ਤੋਂ ਬਾਅਦ ਮਿਲਣਗੇ ਨਹੀਂ, ਜਦੋਂ ਮਰਜ਼ੀ ਸਰ ਨੂੰ ਗੱਲ ਕਰੋ ਉਦੋਂ ਹੀ ਉਹ ਹਾਜ਼ਰ ਹੁੰਦੇ ਆ। ਫਿਰ ਉਹ ਬਹੁਤ ਵਧੀਆ ਗੱਲ।
ਜਾਣੀ ਇੱਕ ਮੈਂਟਰ ਦਾ ਬਹੁਤ ਵੱਡਾ ਰੋਲ ਹੈ,
ਹਾਂਜੀ, ਬਹੁਤ ਹੀ ਵੱਡਾ।
ਵੱਡਾ ਰੋਲ ਹੈ ਜੀ।
ਹਾਂਜੀ।
ਕੋਈ ਖਾਸ ਗੱਲ ਜਿਹੜੇ ਨਵੇਂ ਬੱਚਿਆਂ ਨੇ ਇੱਧਰ ਆਉਣਾ ਹੈ ਤੇ ਕੀ ਕਹਿਣਾ ਚਾਹੋਗੇ?
ਮਨ ਬਣਾ ਕੇ ਆਓ ਅਗਰ ਕਿਸੇ ਨੇ ਵੀ ਆਉਣਾ ਹੈ, ਮਤਲਬ ਅਗਰ ਆਪਾਂ ਸੋਚ ਲਈਏ।
ਪਹਿਲਾਂ ਤਾਂ ਲਾਅ ਵੱਲ ਆਉਣਾ ਜੀ ਨੇ।
ਹਾਂਜੀ ਹਾਂਜੀ ਲਾਅ ਵੱਲ ਆਉਣਾ ਹੈ ਤਾਂ ਲਾਅ ਤਾਂ ਲਾਅ ਆਪਾਂ ਲਾਅ ਕਰ ਲੈਂਦੇ ਹਾਂ, ਲਾਅ ਤੋਂ ਬਾਅਦ ਬਹੁਤ ਫੀਲਡਸ ਓਪਨ ਅਪ ਹੋ ਜਾਂਦੀਆਂ, ਸਿਰਫ ਜੁਡੀਸ਼ਰੀ ਤਾਂ ਇੱਕ ਆਪਸ਼ਨ ਰਹਿ ਜਾਂਦਾ ਹੈ। ਹਾਂ, ਅਗਰ ਤੁਸੀਂ ਗਵਰਨਮੈਂਟ ਸਰਵਿਸ ਕਰਨੀ ਹੈ, ਜੁਡੀਸ਼ਰੀ ਵੱਲ ਜ਼ਿਆਦਾ ਇੰਟਰਸਟਿਡ ਹੋ, ਤਾਂ ਲਾਅ ਤੋਂ ਬਾਅਦ ਤੁਸੀਂ ਤਿਆਰੀ ਸ਼ੁਰੂ ਕਰੋ ਜਾਂ ਪਹਿਲਾਂ ਸ਼ੁਰੂ ਕਰੋ, ਡਿਊਰਿੰਗ ਲਾਅ ਕਰ ਲਓ, ਜਿਵੇਂ ਮਰਜ਼ੀ ਕਰ ਲਓ, ਬਟ ਜਦੋਂ ਕਰ ਲਓ ਉਦੋਂ ਪੂਰਾ ਮਨ ਬਣਾ ਕੇ ਕਰਨੀ ਹੈ ਕਿ ਮੈਂ ਕਲੀਅਰ ਕਰਨਾ ਹੀ ਹੈ, ਤੇ ਉਹਨੂੰ ਇੱਕ ਦੋ ਸਾਲ ਦੇਣੇ ਵੀ ਚਾਹੀਦੇ ਹੈ ਕਿ ਬਿਲਕੁਲ ਇੱਕ ਚੀਜ਼ ਨੂੰ, ਆਪਦੇ ਕਰੀਅਰ ਨੂੰ ਇੱਕ ਦੋ ਸਾਲ ਦਿਓ ਤਾਂ ਫਿਰ ਸਭ ਕੁਝ ਹੋ ਜਾਂਦਾ ਹੈ।
ਜੀ। ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਸ਼ੁਕਰੀਆ ਤੇ ਟਾਈਮ ਦੇਣ ਲਈ, ਤੇ ਅਸੀਂ ਦੁਆ ਕਰਦੇ ਹਾਂ ਤੁਹਾਡਾ ਸਫ਼ਰ ਅਗਾਂਹ ਵਾਲਾ ਵੀ ਖੂਬਸੂਰਤ ਰਹੇ।
thank you Thank you.
ਮਿਹਰਬਾਨੀ।
Thank you so much.